ਬੀਬੀਓ, ਕਈ ਵਾਰ ਅਸੀਂ ਸੋਚਦੇ ਹਾਂ ਕਿ ਰੋਜ਼ ਦੀ ਤੰਗੀ ਕਿਉਂ ਨਹੀਂ ਮੁੱਕਦੀ, ਘਰ ਵਿੱਚ ਬੈਠੇ ਬੈਠੇ ਰੌਲਾ, ਬਿਮਾਰੀ, ਨਕਾਰਾਤਮਕਤਾ ਕਿਉਂ ਬਣੀ ਰਹਿੰਦੀ ਹੈ। ਦੋਸਤੋ, ਜਵਾਬ ਸੌਖਾ ਹੈ, ਘਰ ਦੀ ਊਰਜਾ ਕਮਜ਼ੋਰ ਹੋ ਚੁੱਕੀ ਹੈ। ਸਾਡੇ ਬਜ਼ੁਰਗ ਕਹਿੰਦੇ ਸਨ ਕਿ ਜੇ ਬੀਬੀ ਆਪਣੀ ਸਲਵਾਰ ਦੇ ਪੌਂਚੇ ਦੇ ਉੱਤੇ ਕੁਝ ਵਿਸ਼ੇਸ਼ ਅੰਕ ਲਿਖ ਲਵੇ ਤਾਂ ਉਹ ਘਰ ਦੇ ਹਰ ਮੈਂਬਰ ਲਈ ਇੱਕ ਸੁਰੱਖਿਆ ਚੱਕਰ ਬਣਾਉਂਦੀ ਹੈ। ਦੋਸਤੋ, ਹੁਣ ਤੁਸੀਂ ਸੋਚਦੇ ਹੋਵੋਗੇ ਉਹ ਕਿਹੜੇ ਨੰਬਰ ਹਨ ਅਤੇ ਕਦੋਂ ਅਤੇ ਕਿਵੇਂ ਲਿਖਣੇ ਹਨ ਅਤੇ ਕੀ ਇਹ ਸਾਰੀਆਂ ਸਮੱਸਿਆਵਾਂ ਲਈ ਇੱਕੋ ਨੰਬਰ ਹੁੰਦਾ ਹੈ? ਤਾਂ ਜ਼ਿਆਦਾਤਰ ਘਰਾਂ ਵਿੱਚ ਤਿੰਨ ਪ੍ਰਕਾਰ ਦੀਆਂ ਸਮੱਸਿਆਵਾਂ ਹੁੰਦੀਆਂ ਹਨ। ਪਹਿਲੀ ਸਮੱਸਿਆ ਘਰ ਵਿੱਚ ਲੜਾਈ ਅਤੇ ਕਲੇਸ਼ ਰਹਿਣਾ, ਦੂਸਰੀ ਸਮੱਸਿਆ ਘਰ ਵਿੱਚ ਬਿਮਾਰੀ ਅਤੇ ਸਿਹਤ ਖਰਾਬ ਰਹਿਣੀ ਅਤੇ ਤੀਸਰੀ ਸਮੱਸਿਆ ਹੈ ਘਰ ਵਿੱਚ ਪੈਸੇ ਦੀ ਤੰਗੀ ਅਤੇ ਕਰਜ਼ੇ ਦਾ ਸਿਰ ਉੱਪਰ ਚੜ੍ਹ ਜਾਣਾ। ਦੋਸਤੋ, ਇਹਨਾਂ ਤਿੰਨਾਂ ਸਮੱਸਿਆਵਾਂ ਲਈ ਮਹਾਂਪੁਰਸ਼ਾਂ ਨੇ ਅਲੱਗ-ਅਲੱਗ ਨੰਬਰ ਸਾਨੂੰ ਦਿੱਤੇ ਗਏ ਹਨ, ਜੋ ਕਿ ਸਿਰਫ ਬੀਬੀਆਂ ਦੁਆਰਾ ਹੀ ਆਪਣੀ ਸਲਵਾਰ ਦੇ ਪੌਂਚੇ ਦੇ ਉੱਪਰ ਲਿਖੇ ਜਾਂਦੇ ਹਨ। ਦੋਸਤੋ, ਇਹ ਅੱਜ ਤੱਕ ਦਾ ਸਭ ਤੋਂ ਵੱਡਾ ਉਪਾਅ ਹੈ ਜੋ ਕਿ ਘਰ ਦੀਆਂ ਬੀਬੀਆਂ ਦੁਆਰਾ ਹੀ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾ ਨੰਬਰ ਹੈ 787। ਇਸ ਅੰਕ ਨੂੰ ਪੀਰਾਂ ਦੀ ਰਹਿਮਤ ਅਤੇ ਬਰਕਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਇਹ ਅੰਕ ਕਿਸੇ ਵੀ ਘਰ ਦੀ ਬੀਬੀ ਦੁਆਰਾ ਆਪਣੀ ਸਾਫ਼ ਸਲਵਾਰ ਦੇ ਪੌਂਚੇ ਦੇ ਉੱਤੇ ਅੰਦਰਲੇ ਪਾਸੇ ਇਸ ਅੰਕ ਨੂੰ ਲਿਖ ਲਿਆ ਗਿਆ ਹੈ ਤਾਂ ਉਸ ਘਰ ਦੇ ਵਿੱਚ ਕਦੇ ਵੀ ਲੜਾਈ ਕਲੇਸ਼ ਹਮੇਸ਼ਾ ਦੇ ਲਈ ਮਿੱਟੀ ਵਿੱਚ ਮਿੱਟੀ ਬਣ ਕੇ ਰਹਿ ਜਾਏਗਾ। ਇਹ ਪੀਰਾਂ ਦਾ ਸੰਦੇਸ਼ ਸਿੱਧਾ ਹੀ ਉਹਨਾਂ ਦੇ ਮੈਂਬਰਾਂ ਨੂੰ ਦੇ ਦਿੱਤਾ ਜਾਂਦਾ ਹੈ ਕਿ ਹਮੇਸ਼ਾ ਲੜਾਈ ਤੋਂ ਦੂਰ ਰਹਿਣਾ ਹੈ ਅਤੇ ਪਰਿਵਾਰ ਵਿੱਚ ਮੋਹ ਪਿਆਰ ਬਣਾ ਕੇ ਰੱਖਣਾ ਹੈ। ਦੋਸਤੋ, ਘਰ ਦੀਆਂ ਬੀਬੀਆਂ, ਭੈਣਾਂ ਅਤੇ ਔਰਤਾਂ ਘਰ ਦਾ ਤਾਜ ਹੁੰਦੀਆਂ ਨੇ, ਪਰ ਅਸੀਂ ਕੀ ਕਰਦੇ ਹਾਂ ਕਿ ਹਮੇਸ਼ਾ ਹੀ ਇਹਨਾਂ ਨਾਲ ਲੜਾਈ ਝਗੜੇ ਕਰਦੇ ਰਹਿੰਦੇ ਹਾਂ। ਸਾਡੇ ਪੀਰਾਂ ਮਹਾਂਪੁਰਸ਼ਾਂ ਨੇ ਔਰਤ ਨੂੰ ਬਹੁਤ ਹੀ ਜ਼ਿਆਦਾ ਉੱਚਾ ਦਰਜਾ ਦਿੱਤਾ ਹੈ ਜੀ, ਕਿਉਂਕਿ ਇੱਕ ਔਰਤ ਦੇ ਕੁੱਖੋਂ ਹੀ ਇਹ ਦੁਨੀਆ ਸਰਜੀ ਗਈ ਹੈ। ਜੇਕਰ ਅਸੀਂ ਔਰਤ ਦਾ ਅਪਮਾਨ ਕਰਦੇ ਹਾਂ, ਉਸ ਨਾਲ ਲੜਾਈ ਝਗੜੇ ਕਰਦੇ ਹਾਂ ਤਾਂ ਘਰ ਵਿੱਚ ਕੁੱਟਮਾਰ ਕਰਦੇ ਹਾਂ, ਤਾਂ ਕਦੇ ਵੀ ਸਾਡੇ ਉੱਪਰ ਪਰਮਾਤਮਾ ਦਾ ਹੱਥ ਨਹੀਂ ਹੋ ਸਕਦਾ। ਇਸ ਲਈ ਬੀਬੀਆਂ ਨੂੰ ਇਹ ਉਪਾਅ ਪੱਕੇ ਤੌਰ ਤੇ ਕਰਨਾ ਚਾਹੀਦਾ ਹੈ ਕਿ ਇਸ ਨੰਬਰ ਨੂੰ ਲਾਲ ਪੈਨ ਦੇ ਨਾਲ ਆਪਣੀ ਸਲਵਾਰ ਦੇ ਪੌਂਚੇ ਦੇ ਅੰਦਰਲੇ ਪਾਸੇ ਲਿਖਣਾ ਹੈ, ਤਾਂ ਕਿ ਘਰ ਦੀ ਲੜਾਈ ਅਤੇ ਝਗੜੇ ਦੂਰ ਰਹਿਣ ਅਤੇ ਘਰ ਦੇ ਮੈਂਬਰ ਸਣੇ ਤੁਹਾਡਾ ਪਤੀ ਤੁਹਾਡੀ ਇੱਜ਼ਤ ਕਰੇਗਾ। ਯਾਦ ਰੱਖੋ ਬੀਬੀਓ, ਇਸ਼ਨਾਨ ਕਰਕੇ ਸਵੇਰੇ ਤੁਸੀਂ ਇਸ ਨੂੰ ਆਪਣੀ ਸਲਵਾਰ ਦੇ ਪੌਂਚੇ ਤੇ ਲਿਖਣਾ ਹੈ ਅਤੇ ਸ਼ਾਮ ਨੂੰ ਜਾਂ ਅਗਲੇ ਦਿਨ ਜਦੋਂ ਤੁਸੀਂ ਇਹਨਾਂ ਕੱਪੜਿਆਂ ਨੂੰ ਬਦਲਣਾ ਹੈ ਉਦੋਂ ਇਸ ਨੂੰ ਤੁਸੀਂ ਮਿਟਾ ਦੇਣਾ ਹੈ। ਯਾਦ ਰੱਖੋ, ਇਸ਼ਨਾਨ ਕਰਕੇ ਸਵੇਰੇ ਤੁਸੀਂ ਇਸ ਨੂੰ ਆਪਣੀ ਸਲਵਾਰ ਦੇ ਪੌਂਚੇ ਤੇ ਲਿਖਣਾ ਹੈ ਅਤੇ ਸ਼ਾਮ ਨੂੰ ਜਾਂ ਅਗਲੇ ਦਿਨ ਤੁਸੀਂ ਜਦੋਂ ਇਸ਼ਨਾਨ ਕਰਨਾ ਹੈ ਤਾਂ ਉਦੋਂ ਤੋਂ ਆਪਣੇ ਕੱਪੜਿਆਂ ਨੂੰ ਧੋ ਕੇ ਇਸ ਨੂੰ ਮਿਟਾ ਦੇਣਾ ਹੈ। ਇਹ 20 ਦਿਨਾਂ ਦੇ ਵਿੱਚ ਸਿਰਫ ਤੁਸੀਂ ਇੱਕ ਵਾਰ ਹੀ ਕਰਨਾ ਹੈ।
ਅਤੇ ਹਮੇਸ਼ਾ ਲਾਲ ਪੈਨ ਦੇ ਨਾਲ ਹੀ ਲਿਖਣਾ ਹੈ ਜੀ। ਅਤੇ ਕਿਸੇ ਨੂੰ ਵੀ ਜੇਕਰ ਇਸ ਦੀ ਭਿਣਕ ਲੱਗਦੀ ਹੈ, ਇੱਥੋਂ ਤੱਕ ਕਿ ਤੁਹਾਡੇ ਘਰ ਦੇ ਦੂਸਰੇ ਮੈਂਬਰਾਂ ਨੂੰ ਵੀ ਜੇਕਰ ਇਸ ਦਾ ਪਤਾ ਲੱਗਦਾ ਹੈ, ਤਾਂ ਇਸ ਉਪਾਅ ਨੂੰ ਤੁਸੀਂ ਕਦੇ ਵੀ ਸਫਲ ਨਹੀਂ ਕਰ ਪਾਓਗੇ। ਇਸ ਲਈ ਬੀਬੀਓ, ਇਸ ਨੂੰ ਕਿਸੇ ਵੀ ਹੋਰ ਬੰਦੇ ਨੂੰ ਤੁਸੀਂ ਨਹੀਂ ਦੱਸਣਾ। ਅਗਲਾ ਆਪਣਾ ਨੰਬਰ ਆਉਂਦਾ ਹੈ, ਉਹ ਹੈ 108, ਜੋ ਕਿ ਘਰ ਵਿੱਚ ਬਿਮਾਰੀ ਅਤੇ ਸਿਹਤ ਦੇ ਲਈ ਬਹੁਤ ਅਸਰਦਾਰ ਸਾਬਤ ਹੁੰਦਾ ਹੈ। ਯਾਦ ਰੱਖੋ, ਇਸ ਨੂੰ ਵੀ ਤੁਸੀਂ ਲਾਲ ਪੈਨ ਦੇ ਨਾਲ ਹੀ ਉਸੇ ਤਰ੍ਹਾਂ ਹੀ ਆਪਣੀ ਸਲਵਾਰ ਦੇ ਪੌਂਚੇ ਦੇ ਅੰਦਰਲੇ ਪਾਸੇ ਲਿਖਣਾ ਹੈ। ਇੱਕ ਗੱਲ ਦਾ ਧਿਆਨ ਇਸ ਉਪਾਅ ਵਿੱਚ ਦੇਣਾ ਹੈ ਕਿ ਜੋ ਵੀ ਘਰ ਦਾ ਮੈਂਬਰ ਬਿਮਾਰ ਰਹਿੰਦਾ ਹੈ, ਜਿਸ ਦੀ ਸਿਹਤ ਖਰਾਬ ਰਹਿੰਦੀ ਹੈ, ਉਸ ਦੇ ਹੱਥੋਂ ਹੀ ਇਹ ਅੰਕ ਤੁਸੀਂ ਘਰ ਦੀ ਬਜ਼ੁਰਗ ਔਰਤ ਜਾਂ ਫਿਰ ਘਰ ਦੀ ਮੇਨ ਔਰਤ, ਜੋ ਕਿ ਦੋਸਤੋ ਘਰ ਦੀਆਂ ਰੋਟੀਆਂ ਬਣਾਉਂਦੀ ਹੈ, ਘਰ ਦੀ ਸਾਫ਼ ਸਫਾਈ ਕਰਦੀ ਹੈ, ਉਸ ਦੀ ਸਲਵਾਰ ਉੱਪਰ ਲਿਖਣਾ ਹੈ। ਉਸੇ ਤਰ੍ਹਾਂ ਹੀ ਦੋਸਤੋ ਇਸ ਨੂੰ ਵੀ 20 ਦਿਨਾਂ ਵਿੱਚ ਸਿਰਫ ਇੱਕ ਵਾਰ ਹੀ ਕਰਨਾ ਹੈ। ਤੁਸੀਂ ਦੇਖੋਗੇ ਕਿ ਕਿਵੇਂ ਉਸ ਮੈਂਬਰ ਦੀ ਸਿਹਤ ਠੀਕ ਹੋ ਜਾਂਦੀ ਹੈ। ਦਿਨੋਂ ਦਿਨ ਉਸ ਦੀ ਸਿਹਤ ਵਿੱਚ ਫਰਕ ਪਵੇਗਾ। ਜੋ ਵੀ ਉਸ ਨੂੰ ਦਰਦ ਹੁੰਦਾ ਹੈ, ਜੋ ਵੀ ਉਸ ਨੂੰ ਘਬਰਾਹਟ ਹੁੰਦੀ ਹੈ, ਸਾਰੀ ਦੂਰ ਹੋਵੇਗੀ। ਇਹ 108 ਅੰਕ ਇਹ ਦਰਸਾਉਂਦਾ ਹੈ ਕਿ ਤੁਹਾਡੀ ਕਿਰਿਆ ਰੱਬ ਦੇ ਨਾਲ ਜੁੜ ਚੁੱਕੀ ਹੈ। ਸ਼ਾਸਤਰਾਂ ਵਿੱਚ ਕਾਫੀ ਸਾਰੇ ਅੰਕ ਹਨ ਜੋ ਕਿ ਅਲੱਗ-ਅਲੱਗ ਉਪਾਅ ਲਈ ਜਾਣੇ ਜਾਂਦੇ ਹਨ। ਇਸ ਲਈ ਇਹ ਇੱਕ ਮੁੱਖ ਮੇਨ ਉਪਾਅ ਹਨ, ਉਹੀ ਅੰਕ ਦੱਸਿਆ ਹੈ ਜੋ ਕਿ ਆਮ ਹੀ ਘਰਾਂ ਵਿੱਚ ਸਮੱਸਿਆਵਾਂ ਦਾ ਹੱਲ ਕਰਦੇ ਹਨ। ਹੁਣ ਗੱਲ ਕਰਦੇ ਹਾਂ ਸਭ ਤੋਂ ਮਹੱਤਵਪੂਰਨ ਅਤੇ ਤੀਸਰੇ ਅੰਕ ਦੀ, ਉਹ ਹੈ ਦੋਸਤੋ 111। ਵਿਗਿਆਨਿਕ ਢੰਗ ਨਾਲ ਵੀ ਇਸ ਨੂੰ ਬੜੇ ਚੰਗੇ ਢੰਗ ਨਾਲ ਵਿਚਾਰਿਆ ਗਿਆ ਹੈ। ਇਸ ਦਾ ਸੰਬੰਧ ਸਾਡੇ ਵਪਾਰ ਨਾਲ, ਘਰ ਦੇ ਪੈਸੇ ਅਤੇ ਸਾਡੀ ਨਵੀਂ ਸ਼ੁਰੂਆਤ ਦੇ ਲਈ ਹੁੰਦਾ ਹੈ। ਜੇਕਰ ਕਿਸੇ ਦੇ ਘਰ ਵਿੱਚ ਤੰਗੀ ਹੈ, ਕੰਮ ਰੁਕ ਰਹੇ ਹਨ, ਪੈਸੇ ਆ ਕੇ ਰੁਕ ਜਾਂਦੇ ਹਨ, ਤਾਂ ਬੀਬੀ ਸਲਵਾਰ ਤੇ ਪੌਂਚੇ ਉੱਤੇ 111 ਅੰਕ ਲਿਖ ਲਵੇ। ਜਿਸ ਘਰ ਦੀ ਬੀਬੀ ਇਹ ਉਪਾਅ ਕਰੇਗੀ, ਉਸ ਘਰ ਦਾ ਕਰਜ਼ਾ ਦਿਨਾਂ ਵਿੱਚ ਹੀ ਹਵਾ ਵਾਂਗ ਉੱਡਦਾ ਦਿਖਾਈ ਦੇਵੇਗਾ। ਕਈ ਦੋਸਤ ਅਜਿਹੇ ਘਰ ਵੀ ਹਨ, ਕਈ ਅਜਿਹੇ ਘਰ ਵੀ ਹਨ ਜਿਨ੍ਹਾਂ ਦੀ ਆਪਣੀ ਘਰ ਵਿੱਚ ਦੁਕਾਨ ਹੈ ਜਾਂ ਕਿਤੇ ਬਾਜ਼ਾਰ ਵਿੱਚ ਆਪਣੀ ਕੋਈ ਵਪਾਰ ਦੀ ਦੁਕਾਨ ਹੈ, ਤਾਂ ਤੁਸੀਂ ਕਿਸੇ ਵੀ ਛੋਟੇ ਜਿਹੇ ਕੱਪੜੇ ਦੇ ਉੱਪਰ ਲਾਲ ਪੈਨ ਦੇ ਨਾਲ 111 ਲਿਖ ਕੇ ਆਪਣੀ ਦੁਕਾਨ ਦੇ ਗੱਲੇ ਦੇ ਵਿੱਚ ਰੱਖ ਸਕਦੇ ਹੋ। ਯਾਦ ਰੱਖੋ, ਇਸ ਨੂੰ ਤੁਸੀਂ 20 ਦਿਨ ਹੀ ਰੱਖਣਾ ਹੈ ਅਤੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਮਚਾ ਸਕਦੇ ਹੋ ਜਾਂ ਪਾਣੀ ਵਿੱਚ ਤਾਰ ਸਕਦੇ ਹੋ। ਇਸ ਨੂੰ ਕਿਸੇ ਵੀ ਜਗ੍ਹਾ ਤੇ ਸੁੱਟ ਕੇ ਤੁਸੀਂ ਨਹੀਂ ਜਾਣਾ। ਉਸ ਤੋਂ ਬਾਅਦ ਦੇਖੋਗੇ ਤੁਹਾਡੇ ਘਰ ਵਿੱਚ, ਤੁਹਾਡੇ ਵਪਾਰ ਵਿੱਚ ਬਹੁਤ ਜ਼ਿਆਦਾ ਬਰਕਤ ਆਵੇਗੀ। ਦੋਸਤੋ, ਬਹੁਤ ਸਾਰੀਆਂ ਬੀਬੀਆਂ ਨੇ ਇਹ ਉਪਾਅ ਕੀਤਾ ਅਤੇ ਕਿਹਾ ਕਿ ਸਾਡੇ ਘਰ ਦੀ ਹਵਾ ਹੀ ਬਦਲ ਗਈ। ਜਿੱਥੇ ਹਮੇਸ਼ਾ ਝਗੜਾ ਰਹਿੰਦਾ ਸੀ ਉੱਥੇ ਪਿਆਰ ਆ ਗਿਆ ਹੈ, ਜਿੱਥੇ ਤੰਗੀ ਰਹਿੰਦੀ ਸੀ ਉੱਥੇ ਰੋਜੀ ਦੀ ਕਿਰਪਾ ਹੋ ਗਈ ਹੈ। ਇਹ ਕੋਈ ਜਾਦੂ ਨਹੀਂ ਹੈਗਾ, ਇਹ ਸਿਰਫ ਵਿਸ਼ਵਾਸ ਦੀ ਤਾਕਤ ਹੈ ਜੀ। ਬੀਬੀਓ, ਯਾਦ ਰੱਖੋ, ਇਹ ਨੰਬਰ ਸਿਰਫ ਚਿੰਨ੍ਹ ਹਨ, ਪਰ ਜਦੋਂ ਤੁਸੀਂ ਉਹਨਾਂ ਤੇ ਵਿਸ਼ਵਾਸ ਕਰਦੇ ਹੋ ਤਾਂ ਰੱਬ ਉਹਨਾਂ ਰਾਹੀਂ ਆਪਣੀ ਤਾਕਤ ਦਿੰਦਾ ਹੈ। ਇਸ ਲਈ ਬੀਬੀਓ, ਆਪਣੀ ਨੀਅਤ ਸਾਫ਼ ਰੱਖੋ ਅਤੇ ਇਹਨਾਂ ਨੰਬਰਾਂ ਤੇ ਹਮੇਸ਼ਾ ਭਰੋਸਾ ਰੱਖਿਓ ਅਤੇ ਕਦੇ ਵੀ ਕਿਸੇ ਨੂੰ ਇਹਨਾਂ ਗੱਲਾਂ ਬਾਰੇ ਜਾਣਕਾਰੀ ਨਾ ਦਿਓ।
ਕਿਉਂਕਿ ਆਮ ਹੀ ਬੀਬੀਆਂ ਨੂੰ ਆਦਤ ਹੁੰਦੀ ਹੈ ਕਿ ਗੁਆਂਢੀਆਂ ਦੇ ਵਿੱਚ ਗੱਲਾਂ ਕਰ ਦਿੰਦੀਆਂ ਹਨ ਜਾਂ ਫਿਰ ਰਿਸ਼ਤੇਦਾਰਾਂ ਵਿੱਚ ਇਹਨਾਂ ਗੱਲਾਂ ਵਿਚਾਰ ਵਿਚਾਰ ਕਰਦੀਆਂ ਹਨ। ਤਾਂ ਯਾਦ ਰੱਖੋ, ਇਹ ਚੁਗਲੀ ਦੀ ਆਦਤ ਤੁਹਾਨੂੰ ਇਸ ਉਪਾਅ ਨੂੰ ਭੰਗ ਕਰ ਸਕਦੀ ਹੈ। ਹੋਰਾਂ ਕੋਲ ਚੁਗਲੀ ਨਾ ਕਰਿਓ, ਸਿਰਫ ਆਪਣੇ ਤੱਕ ਮਤਲਬ ਰੱਖਿਓ। ਜੇਕਰ ਤੁਸੀਂ ਆਪਣੇ ਘਰ ਨੂੰ ਚੰਗਾ ਬਣਾਉਣਾ ਹੈ, ਘਰੇ ਇੱਜ਼ਤ ਬਣਾਉਣੀ ਹੈ, ਘਰ ਵਿੱਚੋਂ ਕਲੇਸ਼ ਦੂਰ ਕਰਨਾ ਹੈ, ਤਾਂ ਕਦੇ ਵੀ ਕਿਸੇ ਕੋਲ ਇਸ ਉਪਾਅ ਦੀ ਗੱਲ ਨਹੀਂ ਕਰਨੀ, ਕਿਉਂਕਿ ਇਹ ਉਪਾਅ ਬਹੁਤ ਕੀਮਤੀ ਹਨ। ਜੇਕਰ ਕਿਸੇ ਨੂੰ ਇਸ ਦੀ ਭਿਣਕ ਵੀ ਲੱਗਦੀ ਹੈ, ਕੋਈ ਇਸ ਬਾਰੇ ਤੁਸੀਂ ਚੁਗਲੀ ਕਰਦੇ ਹੋ, ਆਪਣਾ ਵਿਸ਼ਵਾਸਘਾਤ ਕਰਦੇ ਹੋ, ਤਾਂ ਤੁਹਾਡਾ ਕੰਮ ਕਦੇ ਵੀ ਸਿਰੇ ਨਹੀਂ ਚੜ੍ਹੇਗਾ। ਬੀਬੀਓ, ਇਹ ਵੀ ਗੱਲ ਧਿਆਨ ਵਿੱਚ ਰੱਖਣੀ ਹੈ ਕਿ ਹਮੇਸ਼ਾ ਇਸ਼ਨਾਨ ਕਰਕੇ ਹੀ ਤੁਸੀਂ ਧੋਤੇ ਹੋਏ ਕੱਪੜਿਆਂ ਨੂੰ ਹੀ ਤੁਸੀਂ ਪਾਉਣਾ ਹੈ। ਇੱਕ ਗੱਲ ਮੈਂ ਦੱਸਣੀ ਭੁੱਲ ਗਿਆ ਕਿ ਕਦੇ ਵੀ ਕਾਲੇ ਸੂਟ ਦੇ ਉੱਪਰ ਤੁਸੀਂ ਇਹ ਉਪਾਅ ਬਿਲਕੁਲ ਵੀ ਨਹੀਂ ਕਰਨਾ। ਕਾਲਾ ਕੱਪੜਾ ਪੀਰਾਂ ਦੁਆਰਾ ਵਰਜਿਆ ਗਿਆ ਹੈ। ਕਾਲਾ ਕੱਪੜਾ ਹਮੇਸ਼ਾ ਹੀ ਘਰ ਵਿੱਚ ਕਲੇਸ਼ ਲਿਆਉਂਦਾ ਹੈ ਅਤੇ ਇਸ ਉਪਾਅ ਨੂੰ ਭੰਗ ਕਰ ਸਕਦਾ ਹੈ। ਇਸ ਲਈ ਕਾਲੇ ਕੱਪੜੇ ਉੱਪਰ ਭੁੱਲ ਕੇ ਵੀ ਇਹ ਤੁਸੀਂ ਉਪਾਅ ਨਹੀਂ ਕਰਨਾ। ਬਾਕੀ ਕਿਸੇ ਵੀ ਰੰਗ ਦਾ ਕੋਈ ਸੂਟ ਪਾਉਂਦੇ ਹੋ ਤਾਂ ਉਸ ਉੱਪਰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਲਾਲ ਰੰਗ ਦੇ ਪੈਨ ਦੇ ਨਾਲ ਤੁਸੀਂ ਇਹ ਅੰਕ ਨੂੰ ਲਿਖਣਾ ਹੈ ਅਤੇ ਯਾਦ ਰੱਖਿਓ, ਸਿਰਫ ਸਲਵਾਰ ਦੇ ਉੱਪਰ ਹੀ ਲਿਖਣਾ ਹੈ। ਤੁਸੀਂ ਪਲਾਜ਼ੋ ਨਹੀਂ ਪਾਉਣਾ, ਤੁਸੀਂ ਕੋਈ ਹੋਰ ਫੈਸ਼ਨ ਵਾਲਾ ਕੱਪੜਾ ਨਹੀਂ ਪਾਉਣਾ। ਸਿਰਫ ਸਲਵਾਰ ਦੇ ਪੌਂਚੇ ਦੇ ਅੰਦਰਲੇ ਪਾਸੇ ਤੁਸੀਂ ਇਹ ਅੰਕ ਲਿਖਣੇ ਹਨ। ਅੰਕ ਜੇਕਰ ਗਲਤ ਲਿਖੇ ਗਏ ਤਾਂ ਇਹ ਤੁਹਾਡਾ ਨੁਕਸਾਨ ਵੀ ਹੋ ਸਕਦਾ ਹੈ। ਅੰਕਾਂ ਨੂੰ ਧਿਆਨ ਦੇ ਨਾਲ ਲਿਖਣਾ, ਸੋਚ ਸਮਝ ਕੇ ਲਿਖਣਾ ਅਤੇ ਕਿਸੇ ਸੁੱਚੀ ਜਗ੍ਹਾ ਦੇ ਵਿੱਚ ਬੈਠ ਕੇ ਤੁਸੀਂ ਅੰਕਾਂ ਨੂੰ ਲਿਖਣਾ ਹੈ। ਭਾਵ ਕਿ ਬਾਹਰ ਕਿਤੇ ਵੀ ਤੁਸੀਂ ਬੈਠ ਕੇ ਨਹੀਂ ਲਿਖਣਾ। ਕਮਰੇ ਨੂੰ ਬੰਦ ਕਰਕੇ ਜਿੱਥੇ ਕੋਈ ਨਾ ਹੋਵੇ, ਉਦੋਂ ਤੁਸੀਂ ਸੱਚੇ ਮਨ ਦੇ ਨਾਲ ਇਹਨਾਂ ਅੰਕਾਂ ਨੂੰ ਆਪਣੀ ਸਲਵਾਰ ਦੇ ਪੌਂਚੇ ਉੱਪਰ ਲਿਖਣਾ ਹੈ। ਯਾਦ ਰੱਖਿਓ, ਅੰਕ ਲਿਖਦੇ ਸਮੇਂ ਇਹ ਨਹੀਂ ਸੋਚਣਾ ਕਿ ਅਸੀਂ ਕੋਈ ਟੋਟਕਾ ਕਰ ਰਹੇ ਹਾਂ ਜਾਂ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ। ਇਸ ਨਾਲ ਕਿਸੇ ਦਾ ਵੀ ਬੁਰਾ ਨਹੀਂ ਹੋਣ ਵਾਲਾ, ਚੰਗਾ ਹੀ ਹੋਵੇਗਾ, ਉਹ ਵੀ ਤੁਹਾਡੇ ਪਰਿਵਾਰ ਦਾ, ਤੁਹਾਡੇ ਘਰ ਦੇ ਮੈਂਬਰਾਂ ਦਾ। ਕਿਸੇ ਦਾ ਵੀ ਇਸ ਨਾਲ ਦੋਸਤੋ ਕੋਈ ਬੁਰਾ ਨਹੀਂ ਹੋਣ ਵਾਲਾ। ਅਤੇ ਹਮੇਸ਼ਾ ਆਪਣੇ ਕੱਪੜੇ ਹੀ ਪਾਉਣੇ ਹਨ। ਜੇਕਰ ਕਿਸੇ ਨੇ ਸਾਨੂੰ ਕੋਈ ਕੱਪੜੇ ਦੇ ਦਿੱਤੇ ਹਨ, ਕਿਉਂਕਿ ਆਮ ਹੀ ਅਸੀਂ ਘਰਾਂ ਵਿੱਚ ਦੇਖਦੇ ਹਾਂ ਕਿ ਸਾਨੂੰ ਪੁਰਾਣੇ ਕੱਪੜੇ ਦੇ ਦਿੰਦਾ ਹੈ ਸਾਡੇ ਕੋਲ ਰਿਸ਼ਤੇਦਾਰ, ਸਾਡਾ ਕੋਈ ਕਰੀਬੀ ਜੋ ਕਿ ਸਾਨੂੰ ਆਪਣੇ ਕੱਪੜੇ ਦੇ ਦਿੰਦਾ ਹੈ। ਇਸ ਉਪਾਅ ਨੂੰ ਸਿਰਫ ਆਪਣੇ ਖਰੀਦੇ ਕੱਪੜਿਆਂ ਉੱਪਰ ਹੀ ਕਰਨਾ ਹੈ। ਆਪਣੇ ਖਰੀਦੇ ਕੱਪੜਿਆਂ ਉੱਪਰ ਹੀ ਤੁਸੀਂ ਇਹਨਾਂ ਅੰਕਾਂ ਨੂੰ ਲਿਖ ਕੇ ਆਪਣੇ ਘਰ ਦੀ ਦਸ਼ਾ ਸੁਧਾਰਨੀ ਹੈ ਜੀ। ਇਸ ਕਰਕੇ ਬੀਬੀਓ ਧਿਆਨ ਦੇਣਾ, ਚੁਗਲੀ ਨਹੀਂ ਕਰਨੀ। ਮੈਂ ਵਾਰ-ਵਾਰ ਕਹਿ ਰਿਹਾ ਕਿ ਚੁਗਲੀ ਕਰੋਗੇ ਤਾਂ ਇਸ ਉਪਾਅ ਨੂੰ ਕਦੇ ਵੀ ਸਫਲ ਹੁੰਦਾ ਨਹੀਂ ਦੇਖੋਗੇ। ਹੁਣ ਤੁਸੀਂ ਧਿਆਨ ਦੇ ਨਾਲ ਜਿਹੜੀਆਂ ਤੁਹਾਡੇ ਘਰੇ ਸਮੱਸਿਆਵਾਂ ਹਨ, ਉਹ ਅੰਕ ਨੂੰ ਤੁਸੀਂ ਲਿਖਣਾ ਹੈ। ਇੱਕ ਗੱਲ ਮੈਂ ਭੁੱਲ ਗਿਆ ਕਿ ਜੇਕਰ ਤੁਹਾਡੇ ਜ਼ਿਆਦਾ ਸਮੱਸਿਆਵਾਂ ਹਨ, ਭਾਵ ਕਿ ਕਈ ਘਰ ਅਜਿਹੇ ਹਨ ਜਿਨ੍ਹਾਂ ਦੇ ਘਰੇ ਪੈਸੇ ਦੀ ਵੀ ਸਮੱਸਿਆ ਹੈ, ਲੜਾਈ ਦੀ ਵੀ ਸਮੱਸਿਆ ਹੈ, ਤਾਂ ਤੁਸੀਂ 20 ਦਿਨਾਂ ਤੋਂ ਬਾਅਦ ਅਗਲੇ ਅੰਕ ਅਗਲਾ ਉਪਾਅ ਕਰ ਸਕਦੇ ਹੋ। ਪਰ ਯਾਦ ਰਹੇ, ਸਲਵਾਰ ਉਹੀ ਨਹੀਂ ਹੋਣੀ ਚਾਹੀਦੀ। ਅਗਲੇ ਉਪਾਅ ਦੇ ਲਈ ਤੁਹਾਨੂੰ ਹੋਰ ਕੱਪੜੇ ਪਾਉਣੇ ਪੈਣਗੇ। ਦੂਸਰੀ ਵਾਰ ਉਸ ਕੱਪੜੇ ਨੂੰ ਤੁਸੀਂ, ਉਸ ਸਲਵਾਰ ਨੂੰ ਤੁਸੀਂ ਵਰਤੋਂ ਵਿੱਚ ਨਹੀਂ ਲਿਆਉਣਾ। ਇਸ ਦੇ ਨਾਲ ਹੀ ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ।
20 ਦਿਨਾਂ ਦੇ ਵਿੱਚ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਇਸ ਲਈ ਵਿਸ਼ਵਾਸ ਕਰਕੇ ਬੀਬੀਓ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਜੀ। ਧੰਨਵਾਦ।